ਪੰਜਾਬ ਪੁਲਿਸ ਦੇ ਵੱਲੋਂ ਵੱਡੀਆਂ ਕਾਰਵਾਈਆਂ ਕਰਦਿਆਂ ਹੋਇਆਂ ਵੱਖ-ਵੱਖ ਤਰੀਕੇ ਦੀਆਂ ਅਵੈਧ ਗਤੀਵਿਧੀਆਂ ਕਰਨ ਵਾਲੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਜਿਸ ਤਰੀਕੇ ਦੇ ਨਾਲ ਇਸ ਗਰੋਹ ਦੇ ਉੱਪਰ ਸ਼ਿਕੰਜਾ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੱਸਿਆ ਗਿਆ ਹੈ, ਖਾਸ ਤੌਰ ਦੇ ਉੱਪਰ ਸੀਆਈਏ ਜਲੰਧਰ ਦੇ ਵੱਲੋਂ ਇਹ ਕਾਰਵਾਈਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਤੇਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਨਾਬਾਲਗ ਵੀ ਦੱਸਿਆ ਜਾ ਰਿਹਾ ਹੈ। ਇਹਨਾਂ ਕਾਬੂ ਕੀਤੇ ਗਏ ਲੋਕਾਂ ਦਾ ਸੰਬੰਧ ਬੀਕੇਆਈ ਦੇ ਨਾਲ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਗਲਤ ਤਰੀਕੇ ਦੇ ਨਾਲ ਪੂਰੇ ਭਾਰਤ ਭਰ ਦੇ ਵਿੱਚ ਕੀਤੀਆਂ ਜਾਣੀਆਂ ਸਨ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਦੇ ਵੱਲੋਂ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਦੋ ਖੂਫੀਆ ਜਾਣਕਾਰੀਆਂ ਆਧਾਰਿਤ ਆਪਰੇਸ਼ਨਾਂ ਦੇ ਵਿੱਚ ਪੰਜਾਬ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਯਾਨੀ ਕਿ ਬੀਕੇਆਈ ਦੁਆਰਾ ਵਿਦੇਸ਼ਾਂ ਤੋਂ ਚਲਾਏ ਜਾ ਰਹੇ ਆਈਐਸਆਈ ਸਮਰਥਿਤ ਅੱਤਵਾਦੀ ਮੋਡਿਊਲ ਦਾ ਸਫਲਤਾਪੂਰਵਕ ਪਰਦਾਫਾਸ਼ ਕਰ ਦਿੱਤਾ ਹੈ। ਮੁਲਜ਼ਮਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਮਾਰੂ ਹਥਿਆਰ ਜਿਹੜੇ ਨੇ ਉਹ ਵੀ ਬਰਾਮਦ ਹੋਏ ਨੇ। ਦੋ ਆਰਪੀਜੀ, ਇੱਕ ਰਾਕਟ ਲਾਂਚਰ ਜਿਹੜਾ ਉਹ ਬਰਾਮਦ ਹੋਇਆ, ਦੋ ਆਈਈਡੀ ਢਾਈ ਢਾਈ ਕਿਲੋਗ੍ਰਾਮ ਹਰੇਕ ਦੇ ਵਜ਼ਨ ਦੱਸਿਆ ਜਾ ਰਿਹਾ ਤੇ ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ ਆ ਦੋ ਹੈਂਡ ਗ੍ਰਨੇਡ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਦੋ ਕਿਲੋ ਆਰਡੀਐਕਸ ਸਮੇਤ ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਅਵੈਧ ਗਤੀਵਿਧੀਆਂ ਕਰਨ ਵਾਲੀਆਂ ਉਹਨਾਂ ਚੀਜ਼ਾਂ ਦੀ ਬਰਾਮਦਗੀ ਕੀਤੀ ਗਈ ਹੈ। ਤਿੰਨ ਵਾਹਨ ਜਿਹੜੇ ਨੇ ਉਹਨਾਂ ਨੂੰ ਵੀ ਬਰਾਮਦ ਕੀਤਾ ਗਿਆ। ਵੱਡੇ ਪੱਧਰ ਦੇ ਉੱਪਰ ਇਹ ਕਾਰਵਾਈਆਂ ਜਿਹੜੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਦੱਬੇ ਪੈਰੀ ਕੀਤੀਆਂ ਜਾ ਰਹੀਆਂ ਸੀ ਤੇ ਇਹਨਾਂ ਕਾਰਵਾਈਆਂ ਦੇ ਦਰਮਿਆਨ ਬਹੁਤ ਵੱਡੀ ਸਫਲਤਾ ਜਿਹੜੀ ਹੈ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਇਸ ਵਕਤ ਚਰਚਾਵਾਂ ਇਹ ਛਿੜੀਆਂ ਹੋਈਆਂ ਨੇ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਉਹ ਸਾਰੀਆਂ ਗਤੀਵਿਧੀਆਂ ਕੀਤੀਆਂ ਜਾਣੀਆਂ ਸੀ ਜਿਸ ਦੇ ਨਾਲ ਪੰਜਾਬ ਤੇ ਭਾਰਤ ਨੂੰ ਨੁਕਸਾਨ ਇਹਨਾਂ ਦੇ ਵੱਲੋਂ ਪਹੁੰਚਾਇਆ ਜਾਣਾ ਸੀ, ਪਰ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਗਿਆ। ਜਲੰਧਰ ਤੋਂ ਮੇਰੇ ਸਹਿਯੋਗੀ ਰਾਜੂ ਗੁਪਤਾ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਰਾਜੂ, ਕੀ ਕੋਈ ਜਾਣਕਾਰੀਆਂ ਨੇ ਕਿਸ ਤਰੀਕੇ ਦੇ ਨਾਲ ਸੀਆਈਏ ਜਲੰਧਰ ਦੇ ਵੱਲੋਂ ਵੱਡੀ ਕਾਮਯਾਬੀ ਜਿਹੜੀ ਆ ਉਹ ਹਾਸਲ ਕੀਤੀ ਗਈ, ਤੇਰਾਂ ਲੋਕਾਂ ਨੂੰ ਕਾਬੂ ਕੀਤਾ ਗਿਆ, ਕੀ ਕੋਈ ਜਾਣਕਾਰੀਆਂ ਨੇ ਮੁੱਢਲੀਆਂ?
ਬਿਲਕੁਲ, ਜਲੰਧਰ ਸੀਆਈਏ ਸਟਾਫ ਨੂੰ ਕਾਫੀ ਵੱਡੀ ਜਿਹੜੀ ਹੈ ਉਹ ਸਫਲਤਾ ਮਿਲੀ ਹੈਗੀ ਹੈ, ਜਿੱਥੇ ਕਈ ਹਥਿਆਰ ਜਿਹੜੇ ਨੇ ਉਹ ਬਰਾਮਦ ਹੋਏ।
ਹੂੰ
ਹਾਲਾਂਕਿ ਜਿਸ ਤਰੀਕੇ ਦੇ ਨਾਲ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਪ੍ਰੈਸ ਕਾਨਫਰੰਸ ਨੂੰ ਬਰੀਫ ਕੀਤਾ, ਸਾਰੀ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਦੱਸਿਆ ਕਿ ਕੀ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਬਰਾਮਦ ਹੋਈਆਂ ਨੇ ਹਾਲ ਹੀ ਦੇ ਵਿੱਚ, ਉਹ ਚੀਜ਼ਾਂ ਦੇਖ ਕੇ ਲੋਕ ਜਿਹੜੇ ਨੇ ਉਹ ਕਾਫੀ ਹੈਰਾਨ ਹੋਏ ਨੇ।
ਹੂੰ ਜੀ ਹੂੰ
ਜੇਕਰ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ ਉਸ ਦੀ ਡਿਟੇਲ ਦੱਸੂੰਗਾ ਤੇ ਦੇਖ ਰਹੇ ਦਰਸ਼ਕ ਵੀ ਕਾਫੀ ਹੈਰਾਨ ਹੋਣਗੇ ਕਿ ਭਾਰਤ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਕਿਵੇਂ ਕ੍ਰਾਸ ਬਾਰਡਰੋਂ ਜਿਹੜਾ ਹੈ ਉਹ ਆ ਜਾਂਦੀਆਂ ਨੇ।
ਹੂੰ
ਦੱਸ ਦੇਣਾ ਚਾਹੁੰਦਾ ਵਾਂ ਕਿ ਆਈਈਡੀ ਦੋ ਜਿਹੜੇ ਨੇ ਉਹ ਪ੍ਰਾਪਤ ਹੋਏ ਨੇ, ਵਾਇਰਲੈਸ ਫੋਨ ਜਿਹੜੇ ਨੇ ਉਹ ਮਿਲੇ ਨੇ, ਆਰਡੀਐਕਸ ਮਿਲਿਆ ਹੋਇਆ ਹੈ, ਰਿਮੋਟ ਕੰਟਰੋਲ, ਆਰਪੀਜੀ, ਦੋ ਗ੍ਰਨੇਡ, ਇੱਕ ਆਰਪੀਜੀ, ਦੋ ਗ੍ਰਨੇਡ, ਤਿੰਨ ਗਲੋਕ ਅਤੇ ਹੋਰ ਸਮੱਗਰੀ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਹੂੰ ਹੂੰ ਹੂੰ
ਹੁਣ ਤੱਕ ਜੋ ਜਾਣਕਾਰੀ ਜਿਹੜੀ ਹੈ ਉਹ ਦੱਸੀ ਗਈ ਹੈਗੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਆਰ ਆਰਡੀਐਕਸ ਸੀਗਾ ਉਹ ਕਾਫੀ ਮਾਤਰਾ ਦੇ ਵਿੱਚ ਸੀਗਾ।
ਹੂੰ
ਜੇਕਰ ਇਹ ਆਰਡੀਐਕਸ ਦੀ ਵਰਤੋਂ ਕਿਸੇ ਵੀ ਜਗ੍ਹਾ ਦੇ ਉੱਪਰ ਕੀਤੀ ਜਾਂਦੀ ਤਾਂ ਕੋਈ ਵੀ ਜਗ੍ਹਾ ਨੂੰ ਜੇਕਰ ਟਾਰਗੇਟ ਬਣਾਇਆ ਜਾਂਦਾ ਤਾਂ ਉਸ ਜਗ੍ਹਾ ਦੇ ਪਰਖੱਚੇ ਜਿਹੜੇ ਨੇ ਉਹ ਪੂਰੇ ਉੱਡ ਜਾਣੇ ਸੀਗੇ।
ਹੂੰ
ਹੁਣ ਤੱਕ ਜਿਹੜੀ ਪ੍ਰੋਪਰ ਤਰੀਕੇ ਦੇ ਨਾਲ ਡੀਜੀਪੀ ਗੌਰਵ ਯਾਦਵ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈਗੀ ਹੈ, ਜਿਸ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਦੁਬਾਰਾ ਤੋਂ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਇੱਕ ਲਾਂਚਰ ਸਮੇਤ ਦੋ ਆਈਡੀ ਜਿਹੜੀ ਹੈ ਦੋ ਕਿਲੋ ਹਰੇਕ ਦੇ ਵਿੱਚ ਬਰਾਮਦ ਸੀਗੀ, ਡੈਟੋਨੇਟਰ ਵਾਲੇ ਦੋ ਹੈਂਡ ਗ੍ਰਨੇਡ, ਰਿਮੋਟ ਕੰਟਰੋਲ ਵਾਲਾ ਦੋ ਕਿਲੋ ਆਰਡੀਐਕਸ, ਪਿਸਤੌਲ, ਬੱਕਰੇ ਬਰੇਟਾ ਤੇ ਗਲੋਕ, ਛੇ ਮੈਗਜ਼ੀਨ, ਚੁਤਾਲੀ ਜਿੰਦਾ ਕਾਰਤੂਸ, ਇੱਕ ਵਾਇਰਲੈਸ ਸੈਟ ਅਤੇ ਤਿੰਨ ਵਾਹਨ ਜਿਹੜੇ ਨੇ ਉਹ ਬਰਾਮਦ ਹੋਏ ਨੇ।
ਹੂੰ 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 ਹੂੰ
ਇਹ ਜਿਹੜੀਆਂ
ਹਾਂ, ਜਿਸ ਤਰੀਕੇ ਦੇ ਨਾਲ ਜਾਣਕਾਰੀ ਤੁਸੀਂ ਦੇ ਰਹੇ ਹੋ ਰਾਜੂ, ਇੱਥੇ ਇਹ ਵੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਉਣੀ ਬਣਦੀ ਹੈ। ਇੱਕ ਜਣਾ ਕਹਿੰਦੇ ਕਿ ਨਾਬਾਲਗ ਦੱਸਿਆ ਜਾ ਰਿਹਾ, ਬਾਰਾਂ ਜਣੇ ਜਿਹੜੇ ਨੇ ਉਹਨਾਂ ਦੇ ਵੱਲੋਂ ਤਾਂ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਹੀ ਹੋਇਆ ਗਿਆ ਸੀ, ਤੇਰ੍ਹਵਾਂ ਜਿਹੜਾ ਉਹ ਕਹਿੰਦੇ ਨਾਬਾਲਗ ਦੱਸਿਆ ਜਾ ਰਿਹਾ ਹੈ। ਇਸ ਬਾਰੇ ਕੀ ਕੋ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਜਾਣਕਾਰੀਆਂ ਨੇ?
ਬਿਲਕੁਲ, ਮੈਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ, ਸ਼ੁਰੂਆਤ ਤੋਂ ਦੱਸਣ ਦੀ ਕੋਸ਼ਿਸ਼ ਕਰੂੰਗਾ।
ਹੂੰ
ਫਰਾਂਸ ਆਧਾਰਿਤ ਬੀਕੇਆਈ ਨਾਲ ਸੰਬੰਧਿਤ ਇਹ ਮੋਡਿਊਲ ਹੈ, ਜਿਸ ਦਾ ਇਹ ਖੁਲਾਸਾ ਜਿਹੜਾ ਡੀਜੀਪੀ ਗੌਰਵ ਯਾਦਵ ਵੱਲੋਂ ਕੀਤਾ ਗਿਆ ਹੈਗਾ।
ਹੂੰ ਜੀ।
ਪੁਲਿਸ ਨੇ ਦੱਸਿਆ ਕਿ ਇਸ ਪੂਰੇ ਜਿਹੜਾ ਹੈਗਾ ਹੈ ਉਹ ਚੀਜ਼ਾਂ ਦਾ ਮਾਸਟਰਮਾਈਂਡ ਜਿਹੜਾ ਸੀਗਾ ਉਹ ਸਤਨਾਮ ਸਿੰਘ ਸਿੰਘ ਉਰਫ ਸੱਤਾ ਨੋ ਨੋਹੀਰੀਆ ਵਾਸੀ ਹੁਸ਼ਿਆਰਪੁਰ ਦਾ ਜਿਹੜਾ ਹੈਗਾ ਹੈ ਉਹ ਸੀਗਾ।
ਹੂੰ ਹੂੰ
ਫਰਾਂਸ ਵਿੱਚ ਬੈਠੇ ਜਿਹੜੇ ਨੇ ਉਹ ਹੀ ਆਪਣੇ ਗੁੰਡਿਆਂ ਰਾਹੀਂ ਆਤੰਕਵਾਦੀ ਗਤੀਵਿਧੀਆਂ ਜਿਹੜੀਆਂ ਨੇ ਉਸ ਨੂੰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰ ਜਿਹੜਾ ਹੈ ਉਹ ਅੰਜਾਮ ਦਿੰਦਾ ਸੀਗਾ। ਇਸ ਦੇ ਸਾਥੀਆਂ ਤੋਂ ਪੁਲਿਸ ਨੂੰ ਜੋ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ, ਉਹ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਇੱਕ ਮੋਡਿਊਲ ਤੁਹਾਨੂੰ ਦੱਸਣ ਦੀ ਹੁਣ ਕੋਸ਼ਿਸ਼ ਕੀਤੀ ਹੈ ਮੈਂ। ਹੁਣ ਜਿਹੜਾ ਦੂਜਾ ਮੋਡਿਊਲ ਹੈਗਾ ਹੈ ਉਹ ਯੂਨਾਨ ਅਤੇ ਪਾਕਿਸਤਾਨ ਤੋਂ ਜਿਹੜਾ ਹੈਗਾ ਹੈ ਉਹ ਚਲਾਇਆ ਜਾ ਰਿਹਾ ਸੀਗਾ।
ਹੂੰ ਹੂੰ
ਪਾਕਿਸਤਾਨ ਦੇ ਵਿੱਚ ਇਹ ਮੋਡਿਊਲ ਚਲਾਇਆ ਜਾਂਦਾ ਸੀਗਾ, ਜਿਸ ਤੋਂ ਜਿਹੜਾ ਹੈਗਾ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੰਗਾਈ ਜਾਂਦੀਆਂ ਸੀ। ਜਸਵਿੰਦਰ ਉਰਫ ਮੰਨੂ ਅਗਰਵਾਲ ਵਾਸੀ ਗੁਰਦਾਸਪੁਰ ਜਿਹੜਾ ਹੈਗਾ ਯੂਨਾਨ ਦੇ ਵਿੱਚ ਲੁਕਿਆ ਹੋਇਆ ਹੈ ਤੇ ਪਾਕਿਸਤਾਨ ਸਥਿਤ ਹਰਵਿੰਦਰ ਰਿੰਦਾ ਜੋ ਹੈ, ਜਿਨ੍ਹਾਂ ਵੱਲੋਂ ਇਹ ਦੂਸਰਾ ਮੋਡਿਊਲ ਜਿਹੜਾ ਹੈ ਉਹ ਚਲਾਇਆ ਜਾਂਦਾ ਹੈ।
ਹੂੰ ਹੂੰ
ਜਿਸ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਇੱਕ ਨਾਬਾਲਗ ਸਮੇਤ ਨੌ ਮੁਲਜ਼ਮਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਟੋਟਲ ਮਤਲਬ ਕਿ ਦਸ ਜਿਹੜੇ ਨੇ ਉਹ ਮੁਲਜ਼ਮ ਜੋ ਹੁਣ ਤੱਕ ਜਾਣਕਾਰੀ ਮਿਲ ਗਈ ਮਿਲੀ ਹੈ ਉਹ ਗ੍ਰਿਫਤਾਰ ਹੋਏ ਨੇ।
ਹੂੰ ਹੂੰ
ਪੁਲਿਸ ਨੇ ਉਹਨਾਂ ਵਿੱਚੋਂ ਇੱਕ ਜਿਹੜਾ ਹੈਗਾ ਹੈ ਉਹ ਆਰਪੀਜੀ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਚੀਜ਼ਾਂ ਜਦੋਂ ਬਰਾਮਦ ਹੁੰਦੀਆਂ, ਏਡੀ ਵੱਡੀ ਜਦੋਂ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਸੀਆਈਏ ਜਲੰਧਰ ਨੂੰ ਮਿਲਦੀ ਹੈ। ਤਾਂ ਕਾਫੀ ਵੱਡਾ ਜਿਹੜਾ ਹੈਗਾ ਇਹ ਇੱਕ ਸਵਾਲ ਵੀ ਉੱਠਦਾ ਹੈ ਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਇਹ ਚੀਜ਼ਾਂ ਜੋ ਵਿਸਫੋਟਕ ਨੇ ਉਹ ਕਿਵੇਂ ਪੰਜਾਬ ਦੇ ਵਿੱਚ ਆ ਗਈਆਂ, ਪੰਜਾਬ ਦੇ ਉਹਨਾਂ ਸ਼ਹਿਰਾਂ ਦੇ ਵਿੱਚ ਆ ਗਈਆਂ ਜਿਸ ਜਗ੍ਹਾ ਦੇ ਉੱਪਰ ਜੇਕਰ ਥੋੜੀ ਜਿਹੀ ਵੀ ਚੀਜ਼ ਹੁੰਦੀ ਹੈ ਤਾਂ ਪੂਰਾ ਇਲਾਕਾ ਜਿਹੜਾ ਹੈ ਉਹ ਖਤਮ ਹੋਣ ਦੇ ਕਗਾਰ ਦੇ ਉੱਪਰ ਆ ਜਾਂਦਾ ਹੈ।
ਹੂੰ ਬਿਲਕੁਲ।
ਤੁਸੀਂ ਆਪ ਸੋਚ ਸਕਦੇ ਹੋ, ਤਸਵੀਰ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋਵੋਗੇ ਕਿ ਆਰਪੀਜੀ ਜੋ ਕਿ ਪੂਰਾ ਲੋਡਡ ਸੀਗਾ, ਜੇਕਰ ਇਹ ਕਿਸੇ ਜਗ੍ਹਾ ਦੇ ਉੱਪਰ ਦਾਗਿਆ ਜਾਂਦਾ ਹੈ ਤਾਂ ਉਹ ਇਲਾਕਾ ਪੂਰਾ ਜਿਹੜਾ ਹੈਗਾ ਹੈ ਉਹ ਵਿਸਫੋਟ ਹੋ ਜਾਵੇਗਾ।
ਹੂੰ
ਜਿਸ ਤਰੀਕੇ ਦੇ ਨਾਲ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਸਿਰਫ ਛੋਟਾ ਜਿਹਾ ਇੱਕ ਗ੍ਰਨੇਡ ਸਿੱਟਿਆ ਗਿਆ ਸੀਗਾ ਤੇ ਜਿਸ ਦੇ ਨਾਲ ਕਾਫੀ ਨੁਕਸਾਨ ਅਤੇ ਕਾਫੀ ਵੱਡਾ ਬਲਾਸਟ ਜਿਹੜਾ ਉਹ ਦੇਖਣ ਨੂੰ ਮਿਲਿਆ।
ਹੂੰ
ਤੇ ਅਸੀਂ ਅੰਦਾਜ਼ਾ ਲਗਾ ਸਕਦੇ ਨੇ ਹਾਂ ਕਿ ਆਰਪੀਜੀ ਜਦੋਂ ਜਦੋਂ ਨਿਸ਼ਾਨਾ ਕੀਤਾ ਜਾਵੇਗਾ ਕਿਸੇ ਜਗ੍ਹਾ ਦੇ ਉੱਪਰ, ਉਸ ਦੇ ਨਾਲ ਅਟੈਕ ਕੀਤਾ ਜਾਵੇਗਾ ਤਾਂ ਕਿੰਨਾ ਕੁ ਲਾਸ ਜਿਹੜਾ ਹੈ ਉਹ ਇਹ ਦੇਖਣ ਨੂੰ ਮਿਲੇਗਾ।
ਹੂੰ ਹੂੰ
ਇੱਕ ਸਵਾਲ ਬਹੁਤ ਵੱਡਾ ਹੈ, ਇਹ ਚੀਜ਼ਾਂ ਜਿਹੜੀਆਂ ਨੇ ਖਾਸ ਅਸੀਂ ਦੇਖਦੇ ਸੀਗੇ ਕਿ ਜਦੋਂ ਕੋਈ ਯੁੱਧ ਲੱਗਿਆ ਹੁੰਦਾ ਸੀ, ਜੰਗ ਲੱਗਿਆ ਹੁੰਦਾ ਸੀ, ਤਾਂ ਉਦੋਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਵਰਤੀਆਂ ਜਾਂਦੀਆਂ ਸੀ।
ਹੂੰ ਹੂੰ
ਆਰਪੀਜੀ ਜਿਹੜੇ ਨੇ ਉਹ ਵਰਤੇ ਜਾਂਦੇ ਸੀ ਟੈਂਕ ਨੂੰ ਉਡਾਉਣ ਦੇ ਲਈ। ਜਦੋਂ ਕੋਈ ਜੰਗ ਲੱਗੀ ਹੋਵੇ ਉਦੋਂ ਟੈਂਕ ਨੂੰ ਉਡਾਉਣ ਦੇ ਲਈ ਜਿਹੜੀ ਹੈ ਉਹ ਆਰਪੀਜੀ ਵਰਤੇ ਜਾਂਦੇ ਸੀ।
ਹੂੰ
ਗ੍ਰਨੇਡ ਜਿਹੜੇ ਨੇ ਉਹ ਜੇਕਰ ਵਿਅਕਤੀ ਦੂਰ ਖੜਾ ਹੈਗਾ ਹੈ, ਜੇਕਰ ਜਿਸ ਦੇ ਉੱਪਰ ਨਿਸ਼ਾਨਾ ਬਣਾਉਣਾ ਹੈ ਆਰਮੀ ਵੱਲੋਂ, ਤਾਂ ਉਸ ਦੇ ਉੱਪਰ ਸਿੱਟਿਆ ਜਾਂਦਾ ਸੀਗਾ।
ਹੂੰ ਹੂੰ
ਵਾਇਰਲੈਸ ਜਿਹੜੇ ਫੋਨਸ ਹੈਗੇ ਨੇ ਉਹ ਇਸਤੇਮਾਲ ਕੀਤੇ ਜਾਂਦੇ ਸੀ ਆਰਮੀ ਦੇ ਵਿੱਚ ਤਾਂ ਕਿ ਕਨੈਕਟੀਵਿਟੀ ਜਿਹੜੀ ਦੂਰ ਹੈਗੀ ਆ ਉਹ ਵੀ ਜਿਹੜੀ ਹੈ ਉਹ ਕਨੈਕਟ ਰਵੇ, ਫਟਾਫਟ ਜਿਹੜੇ ਮੈਸੇਜ ਨੇ ਉਹ ਉਸ, ਕਿਉਂਕਿ ਉਸ ਵੇਲੇ ਫੋਨ ਜਿਹੜਾ ਹੈ ਬਹੁਤ ਘੱਟ ਵਰਤੇ ਜਾਂਦੇ ਸੀ, ਇਹਨਾਂ ਦੀ ਰੇਂਜ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ ਉਹ ਚੀਜ਼ਾਂ ਇਹ ਜਿਹੜੀਆਂ ਨੇ ਯੂਜ਼ ਹੁੰਦੀਆਂ ਸੀਗੀਆਂ।
ਹੂੰ ਹੂੰ ਇਹ ਇਹ ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦੇ ਬਾਰੇ ਜਾਂਦੇ ਜਾਂਦੇ ਜਾਣਕਾਰੀ ਇਹ ਵੀ ਸਾਂਝੀ ਕਰ ਦਿਓ ਕਿ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਇਹਨਾਂ ਦੇ ਬਾਰੇ ਕੀ ਕੋਈ ਜਾਣਕਾਰੀਆਂ ਨੇ? ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹੈ ਉਹ ਲੈ ਲਿਆ ਗਿਆ, ਕੀ ਕੋਈ ਸਥਿਤੀਆਂ ਨੇ?
ਹਲੇ ਇਸ ਦੇ ਵਿੱਚ ਅਸੀਂ ਜੇਕਰ ਦੱਸਾਂਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਕਿਸੇ ਵੀ ਤਰੀਕੇ ਦਾ ਖੁਲਾਸਾ ਹਲੇ ਨਹੀਂ ਹੋਇਆ ਹੈ।
ਹੂੰ
ਪੁਲਿਸ ਇਹਨਾਂ ਦਾ ਰਿਮਾਂਡ ਜਿਹੜਾ ਹੈਗਾ ਉਹ ਜਲਦ ਤੋਂ ਜਲਦ ਲਵੇਗੀ, ਇਹਨਾਂ ਨੂੰ ਕੋਰਟ ਦੇ ਵਿੱਚ ਜਲਦ ਤੋਂ ਜਲਦ ਪੇਸ਼ ਕਰਕੇ ਪੁਲਿਸ ਨੇ ਰਿਮਾਂਡ ਲੈਣਾ ਹੈ ਅਤੇ ਇਹਨਾਂ ਤੋਂ ਹੋਰ ਜਿਹੜੀ ਜਾਣਕਾਰੀ ਹੈ ਉਹ ਲੈਣ ਦੀ ਕੋਸ਼ਿਸ਼ ਕਰੇਗੀ ਕਿ ਕਿਵੇਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਈਆਂ ਤੇ ਕੀ ਕੁਝ ਇਹਨਾਂ ਦਾ ਜਿਹੜਾ ਐਂਬੀਸ਼ਨ ਸੀਗਾ।
ਹੂੰ ਚਲੋ, ਬਹੁਤ ਮਿਹਰਬਾਨੀ ਤਮਾਮ ਜਾਣਕਾਰੀਆਂ ਦੇ ਲਈ। ਸੋ ਇਸ ਵਕਤ ਸਥਿਤੀਆਂ ਇਹ ਨੇ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਅਵੈਧ ਗਤੀਵਿਧੀਆਂ ਕਰਨ ਵਾਲੇ ਉਹਨਾਂ ਤਮਾਮ ਲੋਕਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਪੁਲਿਸ ਨੂੰ ਸਫਲਤਾ ਮਿਲੀ ਹੈ ਤੇ ਇਹਨਾਂ ਦੇ ਵਿੱਚੋਂ ਅੱਜ ਇਸ ਤਰੀਕੇ ਦੱਸਿਆ ਜਾ ਰਿਹਾ ਬਹੁਤਾਤ ਲੋਕਾਂ ਨੂੰ ਗ੍ਰਿਫਤਾਰ ਕਰ ਵੀ ਲਿਆ ਗਿਆ ਹੈ। ਟੋਟਲ ਤੇਰਾਂ ਜਣੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨਾਬਾਲਗ ਦੱਸਿਆ ਜਾ ਰਿਹਾ ਹੈ, ਜਿਸ ਦੀ ਪੁੱਛ ਪ੍ਰਤੀਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਾਂ ਫਿਰ ਕਹਿ ਲਈਏ ਕਿ ਵੱਡੇ ਖੁਲਾਸੇ ਹੋਣ ਦੀ ਆਸ ਉਮੀਦ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਈ ਜਾ ਰਹੀ ਹੈ। ਪਰ ਪੰਜਾਬ ਦੇ Director General of Police D G P Gaurav Yadav ਹੋਰਾਂ ਦੇ ਵੱਲੋਂ ਕੀ ਕੋਈ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਜਾਂਦੇ ਜਾਂਦੇ ਉਹਨਾਂ ਦਾ ਦਿੱਤਾ ਗਿਆ ਬਿਆਨ ਵੀ ਤੁਹਾਡੇ ਸਨਮੁਖ ਜ਼ਰੂਰ ਕਰ ਲੈਂਦੇ ਹਾਂ।
In two separate intelligence-based operations, Punjab Police has dismantled Separate terror modules which were sponsored by the Inter-Services Intelligence of Pakistan and controlled by the Babbar Khalsa uh, fugitive Harvinder Rinda sitting in Pakistan. The two main nodes were France-based uh, uh, Satnam Singh Satta and Greece-based Jaswinder Singh Manu Agwa. They have earlier also figured in the various uh, operations. ਇਹ ਜਿਹੜਾ ਸਤਨਾਮ ਸਿੰਘ ਹੈਗਾ, ਇਹ ਦੋ ਹਜ਼ਾਰ ਦਸ ਦੇ ਵਿੱਚ ਪਹਿਲੇ ਨੋਟਿਸ ਚ ਆਇਆ ਸੀਗਾ ਤੇ ਭਾਰੀ ਮਾਤਰਾ ਦੇ ਵਿੱਚ ਆਰਡੀਐਕਸ ਤੇ ਆਈਈਡੀਜ਼ ਵਗੈਰਾ ਰਿਕਵਰ ਹੋਈਆਂ ਸੀ। ਇਹ ਟੋਟਲ ਇਸ ਆਪਰੇਸ਼ਨ ਦੇ ਵਿੱਚ ਤੇਰਾਂ ਆਪਰੇਟਿਵਸ ਜਿਹੜੇ ਬੀਕੇਆਈ ਦੇ, ਉਹ ਅਰੈਸਟ ਹੋਏ ਹੈਗੇ in separate F I Rs have been registered ਤੇ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਉਣ ਦੀ, ਉਹ ਫੋਇਲ ਕੀਤੀ ਗਈ ਹੈ। ਜਿਹੜੀ ਟੋਟਲ ਰਿਕਵਰੀ ਹੈਗੀ, ਉਹ ਉਸ ਦੇ ਵਿੱਚ ਦੋ ਆਈਈਡੀਜ਼ ਢਾਈ ਕਿਲੋ ਦੀ ਈਚ ਆਈਈਡੀਜ਼, ਦੋ R P Gs along with a launcher, ਦੋ ਹੈਂਡ ਗ੍ਰੇਨੇਡ, ਦੋ K G R D X along with remote detonating device, ਪੰਜ ਪਿਸਟਲਸ, ਛੇ ਮੈਗਜ਼ੀਨਸ, ਚੁਤਾਲੀ ਕਾਰਟ੍ਰਿਜਸ, ਇੱਕ ਵਾਇਰਲੈਸ ਸੈਟ ਅਤੇ ਤਿੰਨ ਵਹੀਕਲਸ ਵੀ ਰਿਕਵਰ ਹੋਈਆਂ। ਤੋ ਇੱਕ ਆਈਐਸਆਈ ਦੁਆਰਾ masterminded conspiracy to spread disturbance in Punjab has been foiled by the Punjab Police.